ਇੱਕ ਵਾਰ ਇੱਕ ਮੁਟਿਆਰ ਘੜੇ ਨੂੰ ਢਾਕ ਯਾਨੀ ਵੱਖੀ ਉੱਪਰ ਰੱਖ ਕੇ ਪਾਣੀ ਭਰਨ ਜਾ ਰਹੀ ਸੀ, ਤਾਂ ਬੁੱਲ੍ਹੇ ਸ਼ਾਹ ਜੀ ਨੇ ਕਾਫੀ ਦੇ ਰੂਪ ਵਿੱਚ ਕੁਝ ਲਾਈਨਾਂ ਲਿਖੀਆਂ। ਉਹ ਕਹਿੰਦੇ ਨੇ, ਨੇਕ ਨਸੀਬ ਤੇਰੇ ਉਹ ਘੜਿਆ, ਚੜ੍ਹਿਆ ਜਾਨਾ ਢਾਕ ਪਰਾਈ, ਚੂੜੇ ਵਾਲੀ ਬਾਂਹ ਸੱਜਣਾ ਦੀ, ਜਾਨਾ ਗਲ ਵਿੱਚ ਪਾਈ। ਤਾਂ ਘੜੇ ਵੱਲੋਂ ਬੁੱਲ੍ਹੇ ਸ਼ਾਹ ਨੇ ਜਵਾਬ ਦਿੱਤਾ। ਘੜਾ ਕਹਿਣ ਲੱਗਾ, ਪਹਿਲਾਂ ਵਾਢ ਕਈਆਂ ਦੀ ਖਾਧੀ, ਫਿਰ ਘਰ ਘੁਮਿਆਰਾਂ ਆਏ, ਪਾਣੀ ਵਿੱਚ ਰਲ ਗਾਰਾ ਹੋਏ, ਅਸੀਂ ਚੱਕ ਤੇ ਸੀਸ ਕਟਾਏ। ਅੱਠ ਪਹਿਰ ਅੱਗ ਹਿਜਰ ਦੀ ਸਾੜੀ, ਅਸੀਂ ਉੱਥੇ ਰੰਗ ਵਟਾਏ। ਗਲੀ ਗਲੀ ਫਿਰ ਦਿੱਤਾ ਹੋਕਾ, ਫਿਰ ਘਰ ਸੱਜਣਾ ਦੇ ਆਏ। ਰੱਸੀ ਬੰਨ੍ਹ ਫਿਰ ਖੂਹ ਵਿੱਚ ਲਮਕੇ, ਅਸੀਂ ਗਿਣ ਗਿਣ ਗੋਤੇ ਲਾਏ। ਇੰਨੇ ਦੁੱਖ ਝੱਲ ਝੱਲ ਕੇ ਬੁੱਲ੍ਹਿਆ, ਅਸੀਂ ਢਾਕ ਮਹਿਬੂਬ ਦੀ ਆਏ। ਧੰਨਵਾਦ ਜੀ। ਜੇਕਰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ ਤੇ ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ ਨਾ ਭੁੱਲਣਾ। ਧੰਨਵਾਦ।